ਤੱਕੜੀ
ਚਾਰ ਨਿਸ਼ਾਨ ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ,
ਤੱਕੜੀ, ਤੱਕੜੀ ਵਾਲਾ ਜਿੱਤੇਗਾ, ਤੱਕੜੀ ਵਾਲਾ ਜਿੱਤੇਗਾ।
ਮੋਹਰ ਕਿੱਥੇ ਲਾਉਣੀ ਹੈ?
ਤੱਕੜੀ ਉੱਤੇ ਲਾਉਣੀ ਹੈ, ਤੱਕੜੀ ਉੱਤੇ ਲਾਉਣੀ ਹੈ।
ਮੋਹਰ ਕਿੱਥੇ ਲਾਉਣੀ ਹੈ?
ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪ੍ਰੇਮ ਆ, ਬਾਝੇ ਦੇ ਜਰਨੈਲ ਮਜੀਠੀਆ ਸਾਹਿਬ ਦਾ ਪ੍ਰੇਮ ਆ, ਸਾਡੇ ਲੋਕ ਸਭਾ ਹਲਕੇ ਦੇ ਉਮੀਦਵਾਰ ਅਨਿਲ ਜੋਸ਼ੀ ਦਾ ਪ੍ਰੇਮ ਆ। ਆ ਹਰ ਥਾਂ ਦੇ ਵੇਖੋ ਲੋਕ ਇੰਨਾ ਪਿਆਰ ਕਰਦੇ, ਜਿੱਤ ਯਕੀਨੀ ਆ। ਚਾਰ ਤਰੀਕ ਨੂੰ ਐਲਾਨ ਹੋਣਾ ਬਾਕੀ ਆ। ਅੱਜ ਵੇਖ ਲਓ।
ਜੀ ਬੀਬੀ ਜੀ, ਅੱਜ ਜੱਥਾ ਲੈ ਕੇ ਜਾ ਰਹੇ ਹੋ, ਸੁਖਬੀਰ ਬਾਦਲ ਦੀ ਜਿਹੜਾ ਰੋਡ ਸ਼ੋਅ ਹੈ, ਕੀ ਲੱਗਦਾ ਕਿ ਜੋਸ਼ੀ ਸਾਹਿਬ ਕਿੰਨੇ ਕੁ ਵੱਡੇ ਮਾਰਜਨ ਨੂੰ ਇੱਥੇ ਜਿੱਤ ਪ੍ਰਾਪਤ ਕਰਨਗੇ?
ਦੇਖੋ ਜੀ, ਜਿੱਦਣ ਦੀ ਇਲੈਕਸ਼ਨ ਸ਼ੁਰੂ ਹੋਈ ਆ, ਪੰਜਾਬ ਬਚਾਓ ਯਾਤਰਾ,
ਹਾਂਜੀ,
ਘਰ ਘਰ ਉਹਨਾਂ ਦੀ ਆਵਾਜ਼ ਆ ਵੀ ਐਨ ਕਿ ਸਰਕਾਰ ਜਿਹੜੀ ਉੱਤੇ ਸੈਂਟਰ ਦੀ ਬਣੇਗੀ ਉਹ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਬਣ- ਮਿਲੂਗੀ। ਹਰ ਪਿੰਡ 'ਚ ਪੂਰਾ ਹੰਗਾਰਾ ਮਿਲਣ ਡਿਆ, ਜਿਹੜਾ ਬੀਜੇਪੀ ਨੂੰ ਕੋਈ ਪਿੰਡਾਂ ਵਿੱਚ ਵੜਨ ਨਹੀਂ ਦੇਣ ਡਿਆ ਇਹਨਾਂ ਦੇ ਕਰਤੂਤਾਂ ਤੋਂ। ਆਮ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ, ਥਾਂ ਥਾਂ ਇਹਨਾਂ ਨੇ ਸਮੈਕ ਦੇ ਅੱਡੇ ਲਾਤੇ ਆ, ਲੋਕਾਂ ਦੇ ਬੇਟੇ ਮਰ ਗਏ, ਘਰ ਘਰ ਰੋਣਾ ਪਾਤਾ, ਬੀਬੀਆਂ ਵਿਚਾਰੀਆਂ ਵਿਧਵਾ ਕਰ ਦਿੱਤੀਆਂ ਇਸ ਸਰਕਾਰ ਨੇ। ਗੁੰਡਾਗਰਦੀ ਵੱਧ ਗਈ ਆ, ਨਾ ਕੋਈ ਵਿਕਾਸ ਆ। ਪਾਣੀ ਦਾ ਦੁਨੀਆ ਤਰਸਦੇ, ਬੱਤੀ ਦੇ ਚੌਵੀ ਚੌਵੀ ਘੰਟੇ 'ਚ ਦੋ ਘੰਟੇ ਜਾਂ ਅੱਠ ਘੰਟੇ ਜਾਂ ਤਿੰਨ ਘੰਟੇ ਬੱਤੀ ਆਉਂਦੀ ਆਉਂਦੀ ਨਹੀਂ ਗੀ ਬਿਲਕੁਲ। ਇਹ ਹਰ ਫਰੰਟ ਤੇ ਭਗਵੰਤ ਮਾਨ ਫੇਲ ਹੋ ਚੁੱਕਾ ਆ। ਇਹਨੂੰ ਸਿਰਫ ਕੇਸਰੀਵਾਲ ਦੀਦਾ ਆ, ਪੰਜਾਬ ਨਹੀਂ ਇਹਨੂੰ ਦੀਦਾ, ਇਹਨੂੰ ਕੇਸਰੀਵਾਲ ਦੀਦਾ ਆ। ਇਹ ਇਹ ਇਹਦੇ ਕੰਮ ਕੋਈ ਚੱਜਦੇ ਨਹੀਂ ਹੋਏ।
ਲੋਕਾਂ ਨੂੰ ਮੈਂ ਬੇਨਤੀ ਕਰਦੀ ਹਾਂ, ਸੰਗਤ ਨੂੰ, ਵੀ ਐਨਕੀ ਸ਼੍ਰੋਮਣੀ ਅਕਾਲੀ ਨੂੰ ਵੋਟਾਂ ਪਾ ਕੇ ਪੰਜਾਬ ਬਚਾਓ, ਪੰਜਾਬ ਬਚਾਓ। ਮੈਂ ਵਾਰ-ਵਾਰ ਬੇਨਤੀ ਕਰਦੀ ਹਾਂ। ਦੂਜੀ ਗੱਲ ਇਹ ਜੋ ਵੱਡੀ, ਇਹਨੇ ਝੂਠ ਬੀਬੀਆਂ ਨਾਲ ਬੋਲਿਆ। ਇਹਨੇ ਦੋ ਸਾਲ 'ਚ ਇਹਨੇ ਹਜ਼ਾਰ ਹਜ਼ਾਰ ਰੁਪਈਆ ਦੇ ਸਕਿਆ, ਇਹ ਕਿੱਥੋਂ ਬੀਬੀਆਂ ਨੂੰ ਦਊ? ਇਹਨੇ ਬੀਬੀਆਂ ਦੇ ਰਾਸ਼ਨ ਕਟਵਾ ਦਿੱਤੇ, ਇਹਨੇ ਬੀਬੀਆਂ ਦੇ ਸਕੂਲ ਦੇ ਲੜਕੀਆਂ ਦੇ ਸਾਈਕਲ ਕਟਵਾ ਦਿੱਤੇ, ਇਹਨੇ ਵੇਖੋ ਨੀਲੇ ਕਾਰਡ ਇੰਨੇ ਕੁ ਕੱਟੇ ਕਿ ਬੀਬੀਆਂ ਰੋਂਦੀਆਂ ਆਈਆਂ।
ਤੁਹਾਡੇ ਕਹਿਣ ਦਾ ਮਤਲਬ ਕਿ ਬਾਦਲ ਸਾਹਿਬ ਨੇ ਜੋ ਸਹੂਲਤਾਂ ਦਿੱਤੀਆਂ, ਸਾਰੀਆਂ ਖਤਮ ਕਰਤੀਆਂ।
ਖਤਮ ਕਰਤੀਆਂ ਨੇ ਜੀ ਬਾਦਲ ਸਾਹਿਬ ਦੀਆਂ। ਤੇ ਅਸੀਂ ਇਹ ਕਹਿੰਦੇ ਆ, ਦੁਨੀਆ ਦੀ ਆਵਾਜ਼ ਆ ਵੀ ਬਾਦਲ ਸਾਹਿਬ ਆਉਣ ਤੇ ਅੱਗੇ ਵਾਂਗੂ ਕੰਮ, ਜਿਸ ਤਰ੍ਹਾਂ ਸ਼ਹਿਰ ਦੇ ਸਾਰੇ ਨਾਲੇ ਇਹ ਬਾਦਲ ਸਾਹਿਬ ਨੇ, ਜੋਸ਼ੀ ਸਾਹਿਬ ਨੇ ਸਾਰੇ ਛਤਾਏ ਆ, ਕਵਰ ਕੀਤੇ ਆ। ਹੁਣ ਵੀ ਅਸੀਂ ਕਹਿੰਦੇ ਇਹੋ ਜਿਹੇ ਇਨਸਾਨ ਨੂੰ ਮੌਕਾ ਦਿਓ, ਕੰਮ ਵਾਲੇ ਨੂੰ, ਕੰਮ ਵਾਲੇ ਨੂੰ ਦਿਓ ਮੌਕਾ। ਇੱਕ ਪਾ- ਅਕਾਲੀ ਪਾਰਟੀ ਜਿਹੜਾ ਕੰਮ ਕਰਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।